ਦੇਸ਼ ਦੇ ਕੁਝ ਮਹਾਨ ਸ਼ਹੀਦਾਂ, ਜਿਨ੍ਹਾਂ ਦੀ ਕੁਰਬਾਨੀ ਕਰਕੇ ਅੱਜ ਅਸੀਂ ਆਜ਼ਾਦ ਹਾਂ, ਅਸੀਂ ਆਜ਼ਾਦੀ ਦਾ ਦਿਨ ਦੇਖਿਆ, ਉਹਨਾਂ ਸ਼ਹੀਦਾਂ ਲਈ ਸਰਕਾਰ ਨੇ ਕਿੰਨੇ ਕੁ ਉਪਰਾਲੇ ਕੀਤੇ ਨੇ, ਇਸ ਦੀ ਮਿਸਾਲ ਮਿਲਦੀ ਹੈ ਜਦੋਂ ਸ਼ਹੀਦ ਦੇ ਘਰ ਦੀ ਬਿਜਲੀ ਬਿਜਲੀ ਵਿਭਾਗ ਵੱਲੋਂ ਕੱਟ ਦਿੱਤੀ ਗਈ। ਇਹ ਤਸਵੀਰਾਂ ਨੇ ਸ਼ਹੀਦ ਸੁਖਦੇਵ ਥਾਪਰ ਦੇ ਜੱਦੀ ਘਰ ਦੀਆਂ, ਜਿੱਥੇ ਉਹਨਾਂ ਦੇ ਸ਼ਹੀਦ ਭਗਤ ਸਿੰਘ ਦੇ ਨਾਲ ਦੇਸ਼ ਦੇ ਲਈ ਸੰਘਰਸ਼ ਕੀਤਾ ਸੀ। ਪਰ ਅਫਸੋਸ, ਨਾ ਤਾਂ ਹੁਣ ਦੀਆਂ ਸਰਕਾਰਾਂ ਨੇ ਅਤੇ ਨਾ ਹੀ ਕੋਈ ਹੋਰ ਵਿਭਾਗ ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕਿਆ। ਇਸ ਘਰ ਤੋਂ ਹੀ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਰਾਜਗੁਰੂ, ਸੁਖਦੇਵ ਅਤੇ ਸ਼ਹੀਦ ਭਗਤ ਸਿੰਘ ਨੇ ਅੰਦੋਲਨ ਸ਼ੁਰੂ ਕੀਤਾ ਸੀ। ਪਰ ਬਿਜਲੀ ਵਿਭਾਗ ਵੱਲੋਂ ਇਸ ਘਰ ਵਿੱਚ ਹੁਣ ਹਨੇਰਾ ਕਰ ਦਿੱਤਾ ਗਿਆ, ਕਿਉਂਕਿ ਇਸ ਘਰ ਦਾ ਬਿਜਲੀ ਦਾ ਬਿੱਲ 2600 ਰੁਪਏ ਪੈਂਡਿੰਗ ਸੀ। ਇਸ ਤੋਂ ਜ਼ਿਆਦਾ ਸ਼ਰਮਸਾਰ ਕਰਨ ਵਾਲੀ ਕੋਈ ਹੋਰ ਗੱਲ ਨਹੀਂ ਹੋ ਸਕਦੀ। ਜਦੋਂ 23 ਮਾਰਚ ਨੂੰ ਪੂਰਾ ਦੇਸ਼ ਇਹਨਾਂ ਸ਼ਹੀਦਾਂ ਨੂੰ ਯਾਦ ਕਰ ਰਿਹਾ ਸੀ, ਉਸੇ ਸ਼ਾਮ ਬਿਜਲੀ ਵਿਭਾਗ ਵੱਲੋਂ ਇਸ ਘਰ ਵਿੱਚ ਹਨੇਰਾ ਕਰ ਦਿੱਤਾ ਗਿਆ।
ਬੜੇ ਅਫਸੋਸ ਦੀ ਗੱਲ ਹੈ ਕਿ 2013 ਦੇ ਵਿੱਚ ਚੀਫ ਜਸਟਿਸ ਹਾਈ ਕੋਰਟ ਵੱਲੋਂ ਸਰਕਾਰ ਨੇ ਸਾਨੂੰ, ਕੋਰਟ ਨੇ ਸਾਨੂੰ ਐਸੋਸੀਏਟ ਕਰਤਾ ਟਰਸਟ ਨੂੰ। 2013 ਤੋਂ ਵੀ ਪਹਿਲਾਂ ਬਿਜਲੀ ਦਾ ਬਿੱਲ ਅਸੀਂ ਦਿੰਦੇ ਆ, ਉਹ ਦਿੰਦੇ ਰਵਾਂਗੇ। 30 ਸਾਲ ਤੋਂ ਅਸੀਂ ਰਿਕਾਰਡ ਹੈ ਸਾਡੇ ਕੋਲ ਜਿਹੜਾ ਅਸੀਂ ਬਿਜਲੀ ਦੇ ਬਿੱਲ ਦਿੰਦੇ ਆ ਰਹੇ ਹਾਂ ਟਰਸਟ ਦਾ ਵੱਲੋਂ। ਔਰ ਉਸ ਦਿਨ 23 ਮਾਰਚ ਨੂੰ ਸ਼ਹੀਦੀ ਦਿਵਸ ਵਾਲੇ ਦਿਨ ਹਿੰਦੂ ਸ਼ਹੀਦ ਹੋਣ ਕਰਕੇ ਸਾਡੇ ਨਾਲ ਕਈ ਚੀਜ਼ਾਂ ਦਾ ਵਰਤ ਕੀਤਾ ਜਾਂਦਾ ਹੈ, ਕਿਉਂਕਿ 23 ਮਾਰਚ ਨੂੰ ਸ਼ਹੀਦੀ ਦਿਵਸ ਅਸੀਂ ਹਰ ਸਾਲ ਦੀ ਤਰ੍ਹਾਂ ਪਹਿਲਾਂ ਸਾਡੇ ਬਜ਼ੁਰਗ ਇੱਥੇ ਹਵਨ ਜੱਗ ਕਰਾ ਕੇ ਉਹਨਾਂ ਦੇ ਦੇਸ਼ ਔਰ ਉਹਨਾਂ ਦੀ ਅਮਨ ਸ਼ਾਂਤੀ ਲਈ ਇਹ ਜੱਗ ਕਰਾਇਆ ਜਾਂਦਾ। ਔਰ ਉਸ ਦਿਨ ਅਸੀਂ 3:30 ਵਜੇ ਤੱਕ ਅਸੀਂ ਜੱਗ ਕਰਵਾਇਆ ਔਰ 5 ਵਜੇ ਤੱਕ ਅਸੀਂ ਇੱਥੇ ਸੀ। 5 ਵਜੇ ਤੋਂ ਬਾਅਦ ਇਸ ਨੂੰ ਪ੍ਰਤੱਖ ਵਿਭਾਗ ਦਾ ਜਿਹੜਾ EMPLOYEE ਹੈ, ਕਲਰਕ ਇੱਥੇ ਰੱਖਿਆ ਉਹਨਾਂ ਨੇ, 9 ਵਜੇ ਤੋਂ 5 ਵਜੇ ਤੱਕ ਉਹਦਾ ਟਾਈਮ ਹੈ, ਉਹ ਇੱਥੇ ਤਾਲਾ ਲਗਾ ਕੇ ਚਲੇ ਗਿਆ। ਉਸ ਤੋਂ ਬਾਅਦ ਅਗਲੇ ਦਿਨ ਸੰਡੇ ਆ ਜਾਂਦਾ, ਬਿਜਲੀ ਦਾ ਬਿੱਲ ਮਾਰਨਿੰਗ 9 ਵਜੇ ਜਦੋਂ ਕਲਰਕ ਆਉਂਦਾ ਤਾਂ ਲਾਈਟ ਨਹੀਂ ਹੁੰਦੀ। ਬੜਾ ਅਫਸੋਸ ਦੀ ਗੱਲ ਹੈ। ਉਹਨਾਂ ਨੇ ਸਾਨੂੰ ਮੈਸੇਜ ਦਿੱਤਾ, ਅਸੀਂ ਕਿਸੇ ਸੰਸਕਾਰ ਤੇ ਗਏ ਹੋਏ ਸੀ ਕਿ ਬਿਜਲੀ ਦਾ ਬਿੱਲ ਕੋਈ ਕੱਟ ਗਿਆ, ਪਰ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ। ਨਾ ਸਾਨੂੰ ਬਿਜਲੀ ਦਾ ਬਿੱਲ ਕਿਸੇ ਨੇ ਦਿੱਤਾ, ਨਾ ਕੋਈ ਬਿਜਲੀ ਦਾ ਬਿੱਲ ਇੱਥੇ ਰੱਖ ਕੇ ਗਏ ਹੈ ਕਿ ਟਰਸਟ ਦੀ ਜਗ੍ਹਾ ਤੇ ਅਸੀਂ ਰੱਖ ਜਾਈਏ।
ਸਰਕਾਰ ਦੀ ਬੇਰੁਖੀ ਅਤੇ ਬਿਜਲੀ ਵਿਭਾਗ ਦੀ ਇਸ ਸ਼ਰਮਨਾਕ ਕਰਤੂਤ ਤੋਂ ਬਾਅਦ ਸ਼ਹੀਦਾਂ ਦੇ ਪਰਿਵਾਰਾਂ ਨੂੰ ਠੇਸ ਪਹੁੰਚੀ ਹੈ। ਪਰਿਵਾਰ ਹੁਣ ਬਿਜਲੀ ਵਿਭਾਗ ਦੇ ਖਿਲਾਫ ਜਾਂਚ ਕਰਨ ਦੀ ਗੱਲ ਕਹਿ ਰਹੇ ਨੇ।
ਸਾਡੀ ਇਹ ਮੰਗ ਹੈ ਕਿ ਜਿਹੜੇ ਅਧਿਕਾਰੀਆਂ ਨੇ ਗਲਤੀ ਕੀਤੀ ਹੈ, ਤੁਰੰਤ ਸਸਪੈਂਡ ਕੀਤੇ ਜਾਣ, ਕਿਉਂਕਿ ਸ਼ਹੀਦ ਤੋਂ ਵੱਡੀ ਨਾ ਤਾਂ ਵਿਭਾਗ ਹੈ, ਸ਼ਹੀਦ ਤੋਂ ਵੱਡਾ ਜੇ ਹੈਗਾ ਤਾਂ ਦੇਸ਼ ਹੈ। ਉਹਨੇ ਦੇਸ਼ ਲਈ ਆਜ਼ਾਦੀ ਕੁਰਬਾਨੀ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜਿਹੜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਤੁਰੰਤ ਤੌਰ ਤੇ ਸਸਪੈਂਡ ਕੀਤਾ ਜਾਵੇ ਔਰ ਬਣਦੀ ਕਾਰਵਾਈ, ਡਿਪਾਰਟਮੈਂਟਲ ਕਾਰਵਾਈ ਉਹਨਾਂ ਤੇ।
ਸ਼ਹੀਦੀ ਦਿਹਾੜੇ ਵਾਲੇ ਦਿਨ ਸਰਕਾਰਾਂ ਇਹਨਾਂ ਸ਼ਹੀਦਾਂ ਦੇ ਬੁੱਤਾਂ ਦੇ ਉੱਪਰ ਫੁੱਲ ਚੜਾ ਕੇ ਸ਼ਰਧਾਂਜਲੀ ਦੇ ਕੇ ਫਾਰਮੈਲਿਟੀ ਤਾਂ ਕਰ ਦਿੰਦੀਆਂ ਨੇ, ਪਰ ਉਸ ਤੋਂ ਬਾਅਦ ਇਹਨਾਂ ਦੇ ਘਰ ਅਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਨ ਲਈ ਕਿਸੇ ਕੋਲ ਟਾਈਮ ਨਹੀਂ ਹੁੰਦਾ।
ludhiana ਤੋਂ ਕੈਮਰਾਮੈਨ ਪ੍ਰਕਾਸ਼ ਜੱਸੜ ਦੇ ਨਾਲ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।